ਫਰੀਦਕੋਟ ਦਾ ਪ- ਪੁਰਾਣਾ ਬਾਜ਼ਾਰ ਹੈ ਇਹ, ਜਿੱਥੇ ਆਪਾਂ ਜਾ ਰਹੇ ਤੇ ਸਾਹਮਣੇ ਦਿਸ ਰਿਹਾ ਰਾਜ ਮਹਿਲ, ਰਾਜੇ ਫਰੀਦਕੋਟੀਏ ਦਾ ਮਹਿਲ ਆਹ ਵਾਲਾ। ਇਹਨੂੰ ਰਾਜ ਮਹਿਲ ਕਿਹਾ ਜਾਂਦਾ। ਭੀੜ ਬਹੁਤ ਆ। ਅੱਜ ਐਤਵਾਰ ਆ, ਫਿਰ ਵੀ ਕਿੰਨੀ ਭੀੜ ਆ, ਰਸ਼ ਲੱਗਿਆ ਹੋਇਆ। ਕਿੰਨੇ ਭੀੜ ਆ, ਰਸ਼ ਆ, ਕਿਉਂਕਿ ਰਸ਼ ਇੰਜ ਆ, ਬਾਬਾ ਫਰੀਦ ਜੀ ਦਾ ਜਿਹੜਾ ਮੇਲਾ ਨਾ ਉਹ ਚੱਲ ਰਿਹਾ ਬਾਬਾ ਫਰੀਦ ਜੀ ਦੀ ਜਗ੍ਹਾ ਤੇ, ਉੱਥੇ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਤੇ ਇਹ ਆ ਫਰੀਦਕੋਟ ਰਾਜੇ ਦਾ ਮਹਿਲ। ਇੰਨੇ ਲੋਕ ਆਏ ਅੱਜ ਦੇਖਣ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਨਵੇਂ ਬਲੌਗ 'ਚ। ਆਪਾਂ ਖੜੇ ਆ ਫਰੀਦਕੋਟ ਸ਼ਹਿਰ 'ਚ। ਜਿਹੜੀ ਭੀੜ ਆ ਨਾ ਆਪਣੇ ਪਿੱਛੇ, ਇਹ ਰਾਜ ਮਹਿਲ ਨੂੰ ਦੇਖਣ ਆਈ ਆ, ਕਿਉਂਕਿ ਰਾਜ ਮਹਿਲ ਨਾ ਬਾਬਾ ਫਰੀਦ ਜੀ ਦਾ ਮੇਲਾ ਉਹਦਾ ਕਰਕੇ ਖੁੱਲਿਆ ਹੈਗਾ ਤੇ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਦੇਖਣ ਆਏ ਆ। ਇਸ ਕਰਕੇ ਆਪਾਂ ਵੀ ਅੱਜ ਦੇਖਣ ਆਏ ਆ ਇਸ ਮਹਿਲ ਨੂੰ। ਆਜੋ, ਤੁਹਾਨੂੰ ਕੱਲਾ ਹੀ ਕੱਲੀ ਚੀਜ਼ ਦਿਖਾਉਣਾ ਮਹਿਲ ਦੀ। ਆ ਬਾਹਰ ਬੈਠਣ ਦੇ ਲਈ ਜਿਹੜਾ ਬਣਾਇਆ ਗਿਆ ਹਨਾ। ਆ ਦੇਖੋ ਕਿੱਡੇ ਕਿੱਡੇ ਵੱਡੇ ਗੇਟ। ਰਾਜੇ ਫਰੀਦਕੋਟੀਏ ਦਾ ਮਹਿਲ ਆ ਇਹ। ਪੂਰੇ ਬਾਜ਼ਾਰ ਦੇ ਵਿੱਚ ਆ, ਪਰ ਖੁੱਲਿਆ ਹੋਣੀ ਆ ਬਾਬਾ ਫਰੀਦ ਜੀ ਦੇ ਜੀ ਦੇ ਮੇਲੇ ਤੇ। ਆ ਦੇਖੋ ਇਹਦੀਆਂ ਤਿਆਰੀਆਂ ਚੱਲ ਰਹੀਆਂ। ਮੇਲਾ ਬੱਬੂ ਕਿੰਨੇ ਦਿਨ? ਪੰਦਰਾਂ, ਸੋਲਾਂ, ਪੰਦਰਾਂ ਤੋਂ ਵੀਹ ਤੱਕ। ਅੱਜ ਹੈਗੀ ਆ ਸੋਲਾਂ ਤਰੀਕ, ਤੁਸੀਂ ਦੇਖਣ ਆ ਸਕਦੇ ਹੋ। ਵੀਹ ਤਰੀਕ ਤੱਕ ਮੇਲਾ ਹੈਗਾ। ਰਾਜ ਮਹਿਲ ਵੀ ਦੇਖ ਸਕਦੇ ਹੋ। ਦੇਖੋ ਮੀਨਾਕਾਰੀ, ਰੰਗ ਕਿੰਨੇ ਆ। ਇਹ ਉਸੇ ਟਾਈਮ ਉਸ ਸਮੇਂ ਦੇ ਰੰਗ ਹੈਗੇ ਆ ਜਦੋਂ ਰਾਜਾ ਫਰੀਦਕੋਟੀਆ ਮਹਾਰਾਜਾ ਹਰਿੰਦਰ ਸਿੰਘ ਬਰਾੜ, ਉਹਦਾ ਕਿਲਾ ਹੈਗਾ ਇਹ। ਕਿੰਨੇ ਲੋਕ ਆਏ ਦੇਖਣ ਯਾਰ ਹਨਾ। ਇੱਧਰ ਲਾਈਨਾਂ ਲੱਗੀਆਂ। ਅੱਛਾ, ਲਾਈਨ ਵਾਈਜ਼ ਦੇਖਦੇ ਆ ਹਨਾ, ਲਾਈਨਾਂ ਦੇ ਵਿੱਚ ਆਪਾਂ ਦੇਖ ਸਕਦੇ ਆ, ਉਵੇਂ ਨਹੀਂ। ਚੱਲ ਆ ਜਾਓ। ਆ ਦੇਖੋ ਮਹਿਲ, ਕਿਉਂਕਿ ਰਾਜੇ ਮਹਾਰਾਜਿਆਂ ਦੇ ਮਹਿਲ ਏਡੇ ਹੀ ਵੱਡੇ ਹੁੰਦੇ ਸੀਗੇ। ਇਹਦੀ ਸਾਂਭ ਸੰਭਾਲ ਵੀ ਵਧੀਆ ਹੋਈ ਵੀ ਆ। ਆ ਦੇਖੋ ਇੱਧਰ ਵੀ ਸਾਰੀ ਪਾਰਕਿੰਗ ਵਗੈਰਾ ਹੈਗੀ ਆ ਤੇ ਆਹ ਸਾਰੇ ਕਮਰੇ ਆ। ਆਲਾ ਦੁਆਲਾ ਦੇਖੋ ਤੁਸੀਂ ਹੁਣ।
ਉਹ ਪਿੱਛੇ ਜਿਹੜੇ ਘਰ ਆ ਉਹ ਪੁਰਾਣੇ ਜਿਹੜੇ ਉਹ ਉਹ ਵੀ ਕਿਲ੍ਹੇ ਦੀਆਂ ਹੈਗੀਆਂ ਦੀਵਾਰਾਂ ਦੇ, ਜਿਹੜਾ ਉਸ ਸਾਈਡ ਆ। ਇੱਧਰ ਵੀ ਆ ਕੁਝ ਬੈਠਣ ਨੂੰ ਰਾਜੇ ਦੇ ਹਵਾਦਾਰ ਬਣਾਏ ਗਏ। ਆਜੋ ਇੱਧਰ ਆਜੋ, ਦਿਖਾਉਣਾ ਤੁਹਾਨੂੰ। ਆਹ ਦਿਖਾਉਣਾ ਤੁਹਾਨੂੰ ਕੰਧਾਂ ਦਿਖਾਉਣਾ। ਆਹ ਦੇਖੋ, ਇਹ ਕੰਧਾਂ ਦੇ ਵਿੱਚ ਵੀ ਕੁਝ ਰੱਖਣ ਨੂੰ ਬਣਾਇਆ ਗਿਆ। ਉਹ ਪੁਰਾਣੀਆਂ ਕੰਧਾਂ ਦੇਖੋ, ਤੇ ਅੱਗੇ ਕੰਧਾਂ ਨੂੰ ਰੰਗ ਰੁੰਗ ਹੁਣ ਹੋਇਆ। ਉਧਰ ਵੀ ਰਾਜੇ ਦਾ ਇਹ ਸਾਰਾ ਹੀ ਮਹਿਲ ਹੀ ਆ। ਸੰਗਤ ਦਾ ਰਸ਼ ਦੇਖੋ, ਸੰਗਤ ਕਹਿ ਸਕਦੇ ਆ, ਲੋਕ ਕਹਿ ਲਓ, ਜੋ ਮਰਜ਼ੀ ਕਹਿ ਲਓ। ਦੇਖੋ ਬਹੁਤ ਰਸ਼ ਆ। ਇਹ ਜਿਹੜਾ ਰਾਜ ਮਹਿਲ ਆ ਫਰੀਦਕੋਟੀਏ ਮਹਾਰਾਜੇ ਦਾ, ਇਹਦਾ ਨਿਰਮਾਣ ਅਠਾਰਾਂ ਸੌ ਪਚਾਸੀ ਤੋਂ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਹੋਇਆ ਸੀਗਾ। ਮਹਾਰਾਜਾ ਬਿਕਰਮ ਸਿੰਘ ਨੇ ਇਹਨੂੰ ਬਣਵਾਇਆ ਸੀਗਾ। ਉਸ ਤੋਂ ਬਾਅਦ ਮਹਾਰਾਜਾ ਬਲਬੀਰ ਸਿੰਘ ਆਏ ਤੇ ਉਸ ਤੋਂ ਬਾਅਦ ਮਹਾਰਾਜਾ ਹਰਿੰਦਰ ਸਿੰਘ ਬਰਾੜ ਆਏ। ਇਹ ਇਹ ਜਿਹੜਾ ਰਾਜ ਮਹਿਲ ਇਹਨਾਂ ਦਾ ਸੀਗਾ। ਇੱਧਰ ਜਾਣਾ ਮਨਾ ਸ਼ਾਇਦ। ਆਹ ਦੇਖੋ, ਤੋਪਾਂ ਵੀ ਰੱਖੀਆਂ ਹੈਗੀਆਂ। ਰਸ਼ ਇੱਧਰ ਵੀ ਬਹੁਤ ਆ, ਕਿਉਂਕਿ ਜਿਹੜੇ ਲੋਕ ਆਪਣੇ ਵਾਂਗੂ ਪਿਆਰ ਕਰਦੇ ਆ ਨਾ ਪੁਰਾਣੀਆਂ ਬਿਲਡਿੰਗਾਂ ਨੂੰ, ਉਹ ਲੋਕ ਸਾਰੇ ਦੇਖਣ ਆਏ ਅੱਜ। ਆਹ ਦੇਖੋ ਰਾਜੇ ਦਾ, ਕਿਉਂਕਿ ਰੰਗ ਰੁੰਗ ਹੋ ਰਿਹਾ, ਇਸ ਸਾਈਡ ਤੇ ਹੋ ਗਿਆ ਤੇ ਇੱਧਰ ਹੋ ਰਿਹਾ। ਮਹਿਲ ਬਹੁਤ ਵੱਡਾ ਹੈਗਾ, ਤੁਹਾਨੂੰ ਅੱਗੇ ਤੱਕ ਲਾਸਟ ਤੱਕ ਜਿੱਥੋਂ ਤੱਕ ਆਪਾਂ ਜਾ ਸਕਦੇ। ਵੈਸੇ ਬਾਉਂਡਰੀ ਆ ਕੀਤੀ ਆ, ਆ ਨਾ ਲਾਈਨ ਬਣਾਈ ਹੈ, ਤੋਂ ਅੱਗੇ ਜਾ ਨਹੀਂ ਸਕਦੇ ਆਪਾਂ, ਪ੍ਰਸ਼ਾਸਨ ਲੱਗਿਆ ਹੈਗਾ। ਆ ਦੇਖੋ, ਆ ਸਾਰੀਆਂ ਜਿਹੜੀਆਂ ਦੀਵਾਰਾਂ, ਇੱਥੋਂ ਅੱਗੇ ਆਪਾਂ ਜਾ ਨਹੀਂ ਸਕਦੇ। ਆ ਸਾਰੀਆਂ ਦੀਵਾਰਾਂ, ਆ ਸਾਰਾ ਮਹਿਲ ਆ, ਪਿੱਛੇ ਵੀ ਇੱਧਰ ਵੀ ਇਹਨੂੰ ਪੇਂਟ ਨਹੀਂ ਹੋਇਆ ਗਿਆ। ਤੇ ਉਹ ਪਿੱਛੇ ਵੀ ਸਾਰੇ ਕਮਰੇ ਤੁਸੀਂ ਦੇਖਿਓ, ਆਹ ਵਾਲੇ ਸਾਰੇ ਹਰੇ ਹਰੇ ਕਮਰੇ ਜਿਹੜੇ ਆ, ਇਹ ਸਾਰੇ ਰਾਜ ਮਹਿਲ ਦੇ ਆ। ਰਾਜ ਮਹਿਲ ਬਹੁਤ ਵੱਡਾ ਹੈਗਾ, ਪਰ ਇਹਦਾ ਜਿਹੜਾ ਫਰੰਟ ਆ ਇੰਨਾ ਕੁ ਏਰੀਆ ਖੁੱਲਿਆ ਜਿੱਥੇ ਆਪਾਂ ਹੁਣ ਖੜੇ ਆ, ਬਸ ਆਹ ਲਾਸਟ ਆ। ਅੱਗੇ ਜਿੰਨੀਆਂ ਗਰਾਊਂਡਾਂ, ਪਾਰਕਾਂ ਜਾਂ ਮਹਿਲ ਆ, ਇਹਨੂੰ ਕਵਰ ਕੀਤਾ ਗਿਆ। ਦੇਖੋ ਜਾਲ ਲਾ ਕੇ।
ਸ਼ਾਇਦ ਇੱਥੇ ਵੀ ਹੁਣ ਪੇਂਟ ਪੂੰਟ ਹੋਊਗਾ ਹਨਾ। ਉਹ ਪਿੱਛੇ ਵੀ ਸਾਰੇ ਕਮਰੇ ਆ ਰਾਜ ਮਹਿਲ ਦੇ। ਤੇ ਆਹ ਦੇਖੋ ਕਿੰਨੇ ਲੋਕ ਆਏ ਦੇਖਣ। ਆਹ ਸਾਰੇ ਮਹਿਲ ਦੇ ਅਠਾਰਾਂ ਸੌ ਪਚਾਸੀ ਚ ਇਹਦਾ ਨਿਰਮਾਣ ਹੁੰਦਾ ਮਹਾਰਾਜਾ ਵਿਕਰਮ ਸਿੰਘ ਦੇ ਦੁਆਰਾ। ਤੇ ਮਹਾਰਾਜਾ ਹਰਿੰਦਰ ਸਿੰਘ ਬਰਾੜ ਬਹੁਤ ਟਾਈਮ ਰਹੇ ਆ, ਪੰਦਰਾਂ ਸੌ ਸੌਰੀ ਉੱਨੀ ਸੌ ਪੰਦਰਾਂ ਤੋਂ ਲੈ ਕੇ ਅੰਗਰੇਜ਼ਾਂ ਦੇ ਰਾਜ ਤੱਕ ਉਹਨਾਂ ਦਾ ਰਾਜ ਰਿਹਾ। ਹੁਣ ਅੱਗੇ ਚੱਲਦੇ ਆਪਾਂ, ਉਧਰ ਤਾਂ ਜਾ ਨਹੀਂ ਸਕਦੇ। ਆ ਲਿਖਿਆ ਆਫਿਸ ਮਹਾਰਾਜਾ ਖੇਵਜੀ ਟਰਸਟ ਫਰੀਦਕੋਟ। ਅੱਛਾ, ਇੱਧਰ ਕੋਈ ਦਰਗਾਹ ਬਣਾਈ ਹੈਗੀ ਆ ਮਹਿਲ ਦੇ ਵਿੱਚ ਹੀ, ਜਿਹੜਾ ਮਹਿਲ ਦਾ ਏਰੀਆ ਉਹ ਦਰਗਾਹ, ਇੱਥੇ ਲੋਕ ਮੱਥਾ ਟੇਕਦੇ ਆ। ਬਾਈ ਅੰਦਰ ਅੰਦਰ ਕਿਵੇਂ ਦਰਗਾਹ ਬਣਾਈ ਹੈਗੀ?
ਹਾਂਜੀ, ਬਈ ਮੈਂ ਪਤਾ ਨਹੀਂ ਐਵੇਂ ਮੈਂ ਨਹੀਂ ਗਏ ਨਹੀਂ, ਸੰਗਤ ਹੀ ਬਹੁਤ ਹੈ।
ਅੰਦਰ ਦਰਗਾਹ ਕੇ ਬਾਬਾ ਜੀ? ਅਸੀਂ ਗਏ ਨਹੀਂ ਤੁਸੀਂ? ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦੇ ਮੈਨੂੰ ਪਤਾ ਨਹੀਂ, ਮੈਂ ਗਿਆ ਨਹੀਂ, ਭੀੜ ਬਹੁਤ ਆ। ਅੰਦਰ ਮੱਥਾ ਟੇਕਦੇ ਯਾਰ?
ਹਾਂਜੀ।
ਅੱਛਾ, ਕਿਵੇਂ ਗੁਰੂ ਗ੍ਰੰਥ ਸਾਹਿਬ ਕਿ ਬਾਬਾ ਜੀ ਦੀ ਜਗ੍ਹਾ ਉਹ ਬਾਬਾ ਫਰੀਦ ਜੀ ਦੀ? ਠੀਕ ਹੈ, ਠੀਕ ਹੈ ਬਾਬੂ। ਇਹ ਕਾਕਾ ਕਹਿੰਦਾ ਬਾਬਾ ਫਰੀਦ ਜੀ ਦੀ ਜਗ੍ਹਾ ਹੈਗੀ ਆ। ਚਲੋ ਆਪਾਂ ਉਧਰ ਨਹੀਂ ਜਾਂਦੇ ਕਿਉਂਕਿ ਆਪਾਂ ਬਾਬਾ ਜੀ ਦੀ ਮੇਨ ਜਗ੍ਹਾ ਜਿਹੜੀ ਆ ਉੱਥੇ ਜਾਣਾ, ਆਪਾਂ ਲੇਟ ਹੋਵਾਂਗੇ। ਤੇ ਤੁਹਾਨੂੰ ਮਹਿਲ ਦੀ ਝਾਕਾ ਵਾਕਾ ਤੇ ਅਗਲਾ ਉਹ ਸਾਈਡ ਰਹਿ ਗਈ, ਉਧਰ ਆਪਾਂ ਚੱਲਦੇ ਆ ਦੂਜੀ ਸਾਈਡ। ਇਹ ਆ ਮਹਿਲ। ਪੁਰਾਣੀਆਂ ਚੀਜ਼ਾਂ ਨਾਲ ਆਪਾਂ ਨੂੰ ਵੈਸੇ ਵੀ ਪਿਆਰ ਆ ਯਾਰ, ਪਰ ਬਾਕੀ ਪ੍ਰਸ਼ਾਸਨ ਜਾਣ ਨਹੀਂ ਦੇ ਰਿਹਾ। ਸਾਰੇ ਸਾਈਡ ਤੇ ਉਹ ਲੱਗਿਆ, ਤਾਰਾਂ ਤੂਰਾਂ ਲੱਗੀਆਂ। ਇਸ ਸਾਈਡ ਤੋਂ ਵੀ ਪੂਰੀ ਗਰਾਊਂਡ ਆ ਦੇਖੋ, ਉਹ ਪਿੱਛੇ ਰਾਜ ਮਹਿਲ ਦੇ ਕਮਰੇ ਜਿਹੜੇ ਨਜ਼ਰ ਆ ਰਹੇ ਹਰੇ ਹਰੇ। ਇਸ ਸਾਈਡ ਤੋਂ ਵੀ ਇਹ ਰਾਜੇ ਦੇ ਬੈਠਣ ਨੂੰ, ਮਹਾਰਾਜੇ ਦੇ ਬੈਠਣ ਨੂੰ ਇਹ ਜਗ੍ਹਾ। ਇੱਥੋਂ ਦੇਖੋ ਝਾਕਾ ਦੇਖੋ ਮਹਿਲ ਦਾ, ਤੇ ਇੱਧਰ ਦੁਨੀਆ ਦੇਖੋ ਕਿੰਨੀ ਜਿਹੜੀ ਮਹਿਲ ਨੂੰ ਦੇਖਣ ਆਈ ਅੱਜ। ਤੁਸੀਂ ਵੀ ਵੀਹ ਤਰੀਕ ਤੱਕ ਦੇਖ ਸਕਦੇ ਹੋ, ਜਦੋਂ ਮਰਜ਼ੀ ਆ ਕੇ, ਸਵੇਰ ਅੱਠ ਵਜੇ ਤੋਂ ਲੈ ਕੇ ਆਥਣ ਤੱਕ ਜਦੋਂ ਮਰਜ਼ੀ। ਆਹ ਦਰਖਤ ਕੁਛ ਪੁਰਾਣੇ ਆ ਇਹਦੇ ਵਿੱਚ, ਉਹ ਬੋਰਡ ਐਵੇਂ ਦੇ ਮਹਿਲ ਦੇ ਨੀਚੇ ਆ ਦੇਖੋ ਕੋਈ ਸਿਕਿਉਰਿਟੀ ਦੇ ਲਈ ਆ, ਸੁਰੱਖਿਆ ਪਰਪਸ ਦੇ ਲਈ ਕੋਈ ਸੁਰੰਗਾਂ ਬਣੀਆਂ ਹੈਗੀਆਂ। ਆ ਦੇਖੋ ਅੰਦਰ ਅਗਾਂਹ ਤੱਕ ਇਹ ਨਿਕਲਦੀਆਂ ਸੁਰੰਗਾਂ। ਆ ਪੁਰਾਣੇ ਮਹਿਲ ਆ, ਇਹਨਾਂ ਦੀ ਨਿਸ਼ਾਨੀ ਦਰਖਤ ਪਿੱਪਲ ਦਾ।
ਆ ਜਾਓ, ਇਸ ਸਾਈਡ ਆ ਜਾਓ, ਅੱਗੇ ਦਿਖਾਉਂਦੇ ਆ ਤੁਹਾਨੂੰ। ਆ ਤਾਂ ਜਿੱਥੋਂ ਆਪਾਂ ਐਂਟਰ ਹੋਏ ਸੀਗੇ, ਇਹ ਉਹ ਮੇਨ ਗੇਟ ਆ ਮਹਿਲ ਦਾ। ਦੇਖੋ ਕਿੰਨਾ ਲਗਭਗ ਪੰਜਾਹ ਸੱਠ ਫੁੱਟ ਚੌੜਾ ਹੋਊਗਾ, ਇੰਨੀ ਮਤਲਬ ਸੁਰੱਖਿਆ ਪੱਖੋਂ ਇੰਨਾ ਵਧੀਆ ਹੈਗਾ। ਇੱਧਰ ਵੀ ਪ੍ਰਸ਼ਾਸਨ ਦਾ ਨਾਕਾ, ਅੱਗੇ ਵੀ ਜਾ ਨਹੀਂ ਸਕਦੇ ਆਪਾਂ, ਮਹਿਲ ਤਾਂ ਅੱਗੇ ਤੱਕ ਹੈਗਾ।
ਹਾਂਜੀ।
ਉੱਥੇ ਤਾਂ ਬਾਬੇ ਦਾ ਵੀ ਉਹ ਜਿੱਥੇ ਟੋਪੀ ਲੱਗੀ ਉੱਥੇ ਉਹ ਦੁਕਾਨ।
ਉੱਥੇ ਆਪਾਂ ਜਾਣਾ ਨਹੀਂ, ਕਹਿੰਦੇ ਆ ਕਿ ਉਹ ਨਾ ਜਿੱਥੇ ਬਾਬਾ ਫਰੀਦ ਜੀ ਦਾ ਮੱਥਾ ਟੇਕਦੇ ਲੋਕ, ਜਗ੍ਹਾ ਬਣਾਈ ਆ ਮਹਿਲ ਦੇ ਵਿੱਚ, ਉਹਦੇ ਅੱਗੇ ਵੀ ਬਹੁਤ ਕਮਰੇ ਆ, ਪਰ ਬੰਦ ਕੀਤੇ ਹੋਏ ਆ, ਉੱਥੇ ਆਪਾਂ ਜਾ ਨਹੀਂ ਸਕਦੇ। ਮਹਿਲ ਦਾ ਇਕੱਲਾ ਫਰੰਟ ਹੀ ਖੋਲਿਆ ਹੈਗਾ ਆਮ ਜਨਤਾ ਦੇ ਦੇਖਣ ਦੇ ਲਈ, ਤੇ ਕਿਉਂਕਿ ਇਹ ਜਿਹੜਾ ਮਹਾਰਾਜਾ ਹਰਿੰਦਰ ਸਿੰਘ ਬਰਾੜ ਆ ਨਾ, ਹੁਣ ਇਹਦੇ ਬਾਕੀ ਜਿਹੜਾ ਮਹਿਲ ਦਾ ਹਿੱਸਾ ਉੱਥੇ ਬਲਵੀਰ ਹਸਪੀਟਲ ਜਿਹੜਾ ਉਹ ਖੋਲਿਆ, ਚੈਰੀਟੇਬਲ ਹਸਪੀਟਲ ਚੱਲ ਰਿਹਾ। ਇਹ ਰਾਜੇ ਦੇ ਮਹਿਲ ਦਾ ਉਹ ਚੁਬਾਰਾ ਜਿਹਦੇ ਵਿੱਚ ਰਾਜਾ ਬੈਠਦਾ ਹੋਊਗਾ, ਮਹਾਰਾਜਾ ਭੁਪਿੰਦਰ ਸਿੰਘ ਬਰਾੜ, ਉਹ ਸੌਰੀ ਹਰਿੰਦਰ ਸਿੰਘ ਬਰਾੜ। ਆ ਦੇਖੋ ਉੱਪਰ ਨਾ ਧਿਆਨ ਨਾਲ ਦੇਖਿਓ ਚੁਬਾਰੇ ਦੇ ਕਿਵੇਂ ਸੁਰਾਹੀਆਂ ਬਣੀਆਂ ਹੋਈਆਂ, ਡਿਜ਼ਾਈਨਿੰਗ ਕਿਵੇਂ ਕੀਤੀ ਆ, ਤੇ ਬਾਰੀਆਂ ਵੀ, ਬਾਰੀਆਂ ਦੇ ਉੱਤੇ ਵੀ ਕਿੰਨੇ ਡਿਜ਼ਾਈਨ ਬਣੇ ਆ। ਇਹ ਤਾਂ ਹੁਣ ਪੇਂਟ ਪੁਰਾਣਾ ਹੋ ਗਿਆ ਕਰਕੇ ਆਪਾਂ ਨੂੰ ਪਤਾ ਨਹੀਂ ਲੱਗਦਾ। ਧਿਆਨ ਨਾਲ ਦੇਖਿਓ ਤੁਸੀਂ ਸੁਰਾਈਆਂ ਕਿੰਨੀਆਂ ਸੋਹਣੀਆਂ ਬਣੀਆਂ। ਇਹਨਾਂ ਖਿੜਕੀਆਂ 'ਚ ਰਾਜੇ ਉਦੋਂ ਦੇਖਦੇ ਹੋਣਗੇ ਕਿ ਇੱਥੇ ਕੀ ਹੋ ਰਿਹਾ, ਤੇ ਉਹਨਾਂ ਨੂੰ ਯਾਰ ਕੁਛ ਪਤਾ ਹੋਊਗਾ ਵੀ ਸਾਡੀ ਰਿਆਸਤ, ਸਾਡਾ ਰਾਜ ਵੀ ਕਦੇ ਖਤਮ ਹੋ ਜਾਣਾ, ਬੰਦ ਹੋ ਜਾਣਾ ਸਾਰਾ ਕੁਛ, ਮਤਲਬ ਰਾਜ ਵੀ ਖਤਮ, ਰਿਆਸਤਾਂ ਵੀ ਸਾਰੀਆਂ ਖਤਮ, ਸਾਰਾ ਕੁਛ। ਇਹ ਟਾਈਮ ਦੀ ਗੱਲ ਆ, ਟਾਈਮ ਸਾਰਿਆਂ ਨੂੰ ਲਪੇਟੇ 'ਚ ਲੈ ਲੈਂਦਾ। ਠੀਕ ਹੈ, ਰਾਜੇ ਮਹਾਰਾਜਿਆਂ ਦਾ ਨਹੀਂ ਕੁਛ ਬਣਿਆ ਹਨਾ। ਤੇ ਆਹ ਦੇਖੋ ਇੱਧਰ ਇਹ ਕੰਧ ਆ, ਇੱਧਰ ਕੁਛ ਆਹ ਪੌਦੇ ਲੱਗੇ, ਬਾਅਦ ਚ ਲੱਗੇ ਆ। ਤੁਹਾਨੂੰ ਦਰਵਾਜ਼ੇ ਦਿਖਾਉਣਾ। ਦੇਖਿਓ ਬਾਬਾ ਜੀ,
ਆਜੋ ਜੀ ਆਜੋ।
ਇਹ ਦਰਵਾਜ਼ੇ ਆ, ਇਹ ਅੰਦਰ ਕਮਰੇ ਆ। ਇਹ ਤਾਂ ਸ਼ਾਇਦ ਦਰਵਾਜ਼ੇ ਤਾਂ ਨਿਊ ਨਵੇਂ ਲੱਗਦੇ ਆ, ਕੁੰਡੀ ਜੀ ਲੱਗੀ ਆ। ਇਹ ਕੁੰਡੀ ਉਵੇਂ ਹੀ ਲੱਗਦੀ ਸੀ ਉਦੋਂ, ਲਗਭਗ ਡੇਢ ਸੌ ਸਾਲ ਪੁਰਾਣਾ ਹੈਗਾ। ਇੱਧਰ ਵੀ ਸੇਮ ਦਰਵਾਜ਼ਾ ਹੀ, ਨਾਲ ਦੇ ਹੀ ਦਰਵਾਜ਼ੇ ਆ, ਚੁਗਾਠਾਂ ਵੀ ਨਾਲ ਦੀਆਂ। ਉੱਪਰ ਵੀ ਦੇਖੋ ਤੁਸੀਂ ਡਿਜ਼ਾਈਨਿੰਗ ਦੇਖੋ। ਆਹ ਦਰਵਾਜ਼ਾ ਪੁਰਾਣਾ ਹੈਗਾ, ਆਹ ਵਾਲਾ। ਇਹਦੀ ਡਿਜ਼ਾਈਨਿੰਗ ਦੇਖੋ, ਇਹਦੀਆਂ ਚੁਗਾਠ ਦੇਖੋ, ਇਹਦੀ ਕਿੰਨੀ ਉਹ ਹੈਗੀ ਆ ਹਨਾ, ਕਿੰਨੀ ਮੋਟੀ ਚੁਗਾਠ ਆ। ਕਿਹੋ ਜਿਹਾ ਦਰਵਾਜ਼ਾ।
ਹਾਂਜੀ,
ਡਾਈਨਿੰਗ ਹੁੰਦਾ ਸੀ, ਝੂਮਰ ਲੱਗਿਆ ਹੋਇਆ।
ਅੱਛਾ,
ਪਹਿਲਾਂ ਇੱਥੇ ਕੰਮ ਕੀਤਾ ਸੀ ਰਿਪੇਅਰ ਦਾ, ਉਦੋਂ ਇਹ ਸਾਰਾ ਉਹਦੇ ਵਿੱਚ ਉਦੋਂ ਖੁੱਲਦਾ ਸੀਗਾ ਇਹ ਪਹਿਲਾਂ ਵਧੀਆ।
ਠੀਕ ਹੈ ਜੀ, ਠੀਕ ਹੈ। ਅੱਛਾ,
ਇੱਥੇ ਚੇਅਰ ਲੱਗੀਆਂ ਹੋਈਆਂ ਤੇ ਡਾਈਨਿੰਗ ਦਾ ਸਾਰਾ ਸਿਸਟਮ ਸੀਗਾ ਇੱਥੇ।
ਉਹ ਕੱਢ ਲਿਆ ਹੋਊ ਹੁਣ
ਹੋ ਸਕਦਾ ਵੀ ਹੁਣ ਮੈਂ ਤੁਹਾਨੂੰ ਕੱਲ ਸੁਣਾ ਰਿਹਾ, ਇਹ ਵੀਹ ਸਾਲ ਪੁਰਾਣੀ, ਉਦੋਂ ਅਸੀਂ ਕੰਮ ਸਿੱਖਦੇ ਸੀ।
ਵੀਹ ਸਾਲ ਪਹਿਲਾਂ ਦੀ। ਠੀਕ ਹੈ ਜੀ, ਠੀਕ ਹੈ।
ਹਾਂ, ਤੇ ਉਦੋਂ ਰਿਪੇਅਰ ਦਾ ਠੇਕਾ ਸੀਗਾ ਬਾਈ ਕੋਲ।
ਇਹ ਦਰਵਾਜ਼ੇ ਬਾਈ ਨਾਲ ਦੇ ਹੀ ਆ ਸਾਰੇ?
ਇਹ ਪਹਿਲਾਂ ਦੇ ਹਾਂਜੀ, ਬਸ ਇਹਨਾਂ ਦੀ ਹੁਣ ਟਾਈਮ ਟਾਈਮ ਮੁਰੰਮਤ ਹੋ ਜਾਂਦੀ ਆ।
ਠੀਕ ਹੈ।
ਤੇ ਪਰ ਹੁਣ ਤਾਂ ਉਹ ਵੀ ਬਹੁਤ ਚਿਰ ਹੋ ਗਿਆ, ਮੈਨੂੰ ਲੱਗਦਾ ਵੀਹ ਸਾਲ ਹੋ ਗਏ ਹੁਣ ਤਾਂ ਉਹ ਵੀ ਨਹੀਂ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਆਪਾਂ ਲੋਕਲ ਹੀ ਆ ਇੱਥੇ ਫਰੀਦਕੋਟ ਦੇ।
ਲੋਕਲ ਆ। ਤੇ ਮਹਿਲ ਹੁਣ ਵੀਹ ਤੱਕ ਖੁੱਲਿਆ, ਵੀਹ ਤੱਕ ਖੁੱਲਿਆ।
ਹਾਂਜੀ ਹਾਂਜੀ ਹਾਂ, ਵੀਹ ਤਰੀਕ ਤੱਕ ਕਹਿੰਦੇ ਆ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂ।
ਬਾਈ ਕਹਿੰਦਾ ਇਹ ਜਿਹੜੀ ਸੀ ਨਾ, ਇਹ ਦਰਵਾਜ਼ਾ ਖੋਲ ਕੇ ਅੰਦਰ ਡਾਈਨਿੰਗ ਸੈੱਟ ਲੱਗਿਆ ਹੁੰਦਾ ਸੀ, ਸਾਰਾ ਕੁਝ ਵਧੀਆ ਸੀਗਾ। ਪਹਿਲਾਂ ਅਸੀਂ ਦੇਖਦੇ ਰਹੇ, ਕਹਿੰਦੇ ਹੁਣ ਤਾਂ ਲੌਕ ਅੰਦਰੋਂ, ਪਰ ਇਹਦੀ ਡਿਜ਼ਾਈਨਿੰਗ ਦੇਖਿਓ, ਫੁੱਲ ਦੇਖੋ ਤੁਸੀਂ, ਚਗਾਠਾਂ ਦੇਖੋ, ਮਤਲਬ ਇਹਨੂੰ ਕੁਝ ਨਹੀਂ ਹੋਇਆ, ਕੱਲੀ ਪੇਂਟ ਹੋਣ ਵਾਲਾ, ਕੁਛ ਨਹੀਂ ਲੱਕੜ ਨੂੰ ਹੋਇਆ, ਉਵੇਂ ਦੀ ਉਵੇਂ ਹੀ ਆ। ਦਰਵਾਜ਼ੇ ਇੱਕ ਇੱਕ ਗਿੱਠ ਚੌੜੇ ਆ। ਤੇ ਇਹ ਜਿਹੜਾ ਇਹਦਾ ਲੌਕ ਆ, ਆ ਦੇਖੋ ਸੰਗਲੀ ਪਾ ਕੇ ਇਹਨੂੰ ਇੱਥੇ ਉਹ ਕੁੰਡਾ ਪੁਰਾਣਾ ਤੇ ਆ ਨਵਾਂ ਜੰਦਾ ਲੱਗਿਆ। ਸਾਰੇ ਜਿਹੜੇ ਦਰਵਾਜ਼ੇ ਉਹ ਇਸ ਡਿਜ਼ਾਈਨ ਦੇ ਹੋਣੇ ਆ। ਦੇਖੋ ਲਿਖਿਆ ਹੈਗਾ ਗੁਰਦੁਆਰਾ ਗੁਰਦੁਆਰਾ ਬਾਬਾ ਫਰੀਦ ਜੀ, ਕਿਲ੍ਹਾ ਮੁਬਾਰਕ ਫਰੀਦਕੋਟ, ਆਰੰਭਤਾ ਵੀਹ ਨਵੰਬਰ। ਹੁਣ ਆਪਾਂ ਵਾਪਸ ਚੱਲਦੇ ਆ, ਬੁੱਕਸ ਦੇਖਦੇ ਆਪਾਂ। ਆ ਜਾਓ, ਕਿਤਾਬਾਂ ਦਾ ਵੀ ਲੱਗਿਆ ਸਟਾਲ ਯਾਰ, ਆਪਾਂ ਹੁਣ ਹੀ ਦੇਖਿਆ। ਕਿਤਾਬਾਂ ਨਾਲ ਵੀ ਆਪਾਂ ਨੂੰ ਪਿਆਰ ਆ, ਇਹ ਵੀ ਆਪਾਂ ਦੇਖਦੇ ਆ। ਸ਼ਾਇਦ ਸਾਰੀਆਂ ਕਿਤਾਬਾਂ ਹੀ ਹੈਗੀਆਂ। ਇਹ ਕਿਤਾਬਾਂ ਬਾਈ ਥੋੜੀਆਂ ਜਿਹੀਆਂ ਵੇਚ ਰਿਹਾ। ਬਾਈ ਕਹਿੰਦਾ ਵੀਹ ਤੱਕ ਮੈਂ ਉਰੇ ਹੀ ਹੈਗਾ, ਜਿੰਨੇ ਕਿਤਾਬ ਕੋਈ ਨਾਵਲ, ਕਹਾਣੀਆਂ ਦੀ ਕਿਤਾਬ, ਕੋਈ ਨੌਲੇਜ ਵਾਲੀ ਖਰੀਦਣੀ ਆ, ਉਹ ਖਰੀਦ ਸਕਦਾ। ਇਹ ਸੀਗਾ ਰਾਜ ਮਹਿਲ ਦਾ ਝਾਕਾ ਤੇ ਹੁਣ ਆਪਾਂ ਚੱਲਦੇ ਆ ਅੱਗੇ। ਆਜੋ ਤੁਹਾਨੂੰ ਮਾਰਕੀਟ ਕੁਛ ਦਿਖਾਉਣਾ ਫਰੀਦਕੋਟ ਦੀ, ਕਿੰਨੇ ਲੋਕ ਅਜੇ ਵੀ ਆਈ ਜਾਂਦੇ, ਤਿੰਨ ਵਜੇ ਦਾ ਟਾਈਮ ਹੋ ਗਿਆ। ਇਹ ਦੇਖੋ ਛੱਤ ਦੇਖੋ ਤੁਸੀਂ, ਇਹ ਹੁਣ ਨਹੀਂ ਪੇਂਟ ਹੋਇਆ, ਇਹ ਰਾਜੇ ਦੇ ਟਾਈਮ ਤੇ ਆ, ਮਹਾਰਾਜੇ ਹਰਿੰਦਰ ਸਿੰਘ ਬਰਾੜ ਦੇ ਟਾਈਮ ਤੇ ਆ। ਜਿਹੜਾ ਕੰਧਾਂ ਨੂੰ ਰੰਗ ਆ ਇਹ ਹੁਣ ਕਰ ਰਹੇ ਆ। ਆਹ ਵਾਲਾ ਆ ਸਾਰੀਆਂ ਖਿੜਕੀਆਂ।
ਆ ਦੇਖੋ, ਸੀਸੇ ਲੱਗੇ ਆ, ਕੁਛ ਨਹੀਂ ਹੋਇਆ, ਸ਼ਾਇਦ ਇਹ ਬਾਹਰ ਦੇ ਇਟਲੀ ਉਟਲੀ ਤੋਂ ਖਰੀਦ ਕੇ ਲਗਵਾਏ ਆ। ਜਿਹੜਾ ਇਹਦਾ ਮੇਨ ਗੇਟ ਆ, ਤੁਸੀਂ ਪਹਿਲਾਂ ਵੀ ਦੇਖ ਲਿਆ, ਕਿੱਡੇ ਕਿੱਡੇ ਵੱਡੇ ਕਿੱਲ, ਇੰਨੇ ਸੁਰੱਖਿਆ ਰੱਖਦੇ ਸੀਗੇ ਰਾਜੇ, ਤੇ ਰਾਜ ਫਿਰ ਵੀ ਨਹੀਂ ਰਿਹਾ, ਰਿਆਸਤਾਂ ਖਤਮ ਹੋ ਗਈਆਂ। ਇੱਥੇ ਅਹਿਲਕਾਰ ਬੈਠਦੇ ਸੀ ਉਹ, ਸੌਰੀ, ਉਹਨਾਂ ਦੇ ਸੁਰੱਖਿਆ ਗਾਰਡ, ਜਿਹੜੇ ਕਿਸੇ ਨੂੰ ਚਿੜੀ ਨਹੀਂ ਸੀ ਫੜਕਣ ਦਿੰਦੇ। ਇੱਧਰ ਵੀ, ਇੱਧਰ ਵੀ। ਇੱਥੇ ਤੁਹਾਨੂੰ ਦਿਖਾਉਣਾ, ਇੱਧਰ ਵੀ ਸਾਰਾ ਬਾਜ਼ਾਰ ਆ। ਇੱਥੇ ਵੀ ਇਹਨਾਂ ਦੇ ਸੁਰੱਖਿਆ ਗਾਰਡ ਬੈਠਦੇ ਸੀ। ਉਹ ਉੱਪਰ ਤੱਕ ਦੇਖੋ, ਰਾਜਾ ਉੱਪਰੋਂ ਵੇ- ਦੇਖਦਾ ਹੋਊਗਾ। ਇੱਧਰ ਪੂਰਾ ਬਾਜ਼ਾਰ ਸੀਗਾ ਪੁਰਾਣਾ ਇਹ ਫਰੀਦਕੋਟ ਦਾ। ਤੇ ਆਹ ਆਹ ਕੰਧਾਂ ਰਾਜ ਮਹਿਲ ਦੀਆਂ। ਹੁਣ ਤੁਹਾਨੂੰ ਆਲੇ ਦੁਆਲੇ ਦੀਆਂ ਕੰਧਾਂ ਦਿਖਾਉਣਾ ਤੁਹਾਨੂੰ ਅੱਗੇ। ਇੱਕ ਵਾਰ ਬਾਜ਼ਾਰ ਦੇਖ ਲਓ ਤੁਸੀਂ। ਇਹ ਬਾਜ਼ਾਰ ਆ ਫਰੀਦਕੋਟ ਦਾ ਪੁਰਾਣਾ ਬਾਜ਼ਾਰ, ਜਿਹੜਾ ਰਾਜੇ ਦੇ ਟਾਈਮ ਤੇ ਵੀ ਸੀਗਾ ਤੇ ਹੁਣ ਵੀ ਉਵੇਂ ਚੱਲਦਾ ਆ। ਸਾਰਾ ਬਾਜ਼ਾਰ ਆ, ਇਹਦੇ ਵਿੱਚ ਮੋਟਰਸਾਈਕਲ ਤਾਂ ਆ ਜਾ ਸਕਦਾ, ਗੱਡੀ ਨਹੀਂ ਆ ਸਕਦੀ। ਇੱਧਰ ਵੀ ਬਾਜ਼ਾਰ ਆ ਦੋਨੇ ਸਾਈਡ ਤੇ, ਸਿੱਧਾ ਵੀ ਬਾਜ਼ਾਰ ਆ। ਇਹ ਤਿੰਨੇ ਬਾਜ਼ਾਰ ਆ, ਮੇਨ ਬਾਜ਼ਾਰ ਕਹਿ ਸਕਦੇ ਹੋ, ਮੇਨ ਬਾਜ਼ਾਰ ਹੀ ਆ। ਤੇ ਇੱਥੇ ਰਾਜਾ ਦੇਖਦਾ ਹੋਊ ਪੂਰੇ ਬਾਜ਼ਾਰ ਨੂੰ। ਆ ਜਾਓ। ਇਹ ਬਾਜ਼ਾਰ ਦੀਆਂ ਹੀ ਗਲੀਆਂ ਸਾਰੀਆਂ। ਮਹਿਲ ਦਾ ਆਲਾ ਦੁਆਲਾ ਆਪਾਂ ਦੇਖਦੇ ਆ ਬਾਜ਼ਾਰ ਦੇ ਨਾਲ ਨਾਲ। ਆ ਤੁਸੀਂ ਮਹਿਲ ਦੇਖੀ ਜਾਓ। ਇਹ ਸ਼ਾਇਦ ਆ ਖਿੜਕੀਆਂ ਲਾਈਆਂ, ਇਹ ਇਹਦੇ ਅੰਦਰ ਸੁਰੱਖਿਆ ਗਾਰਡ ਹੀ ਬੈਠਦੇ ਹੋਣਗੇ। ਆ ਜਾ ਬਾਈ, ਆ ਜਾ। ਰਸ਼ ਬਹੁਤ ਆ। ਦੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਕੰਧਾਂ, ਕਿਉਂਕਿ ਫਰੀਦਕੋਟ ਰਿਆਸਤ ਵੀ ਬੜੀ ਮਸ਼ਹੂਰ ਰਿਆਸਤ ਸੀਗੀ। ਇਹ ਰਾਜ ਮਹਿਲ ਆ ਸਾਰਾ।